ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਛਿਆਲੀ, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ ਤੇਤੀਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਆਖਣ ਜੋਰ ਚੁਪੈ ਨਾ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ। ਜੋਰ ਨਾ ਜੀਵਨ ਮਰਨ ਨਾ ਜੋਰ, ਜੋਰ ਨਾ ਰਾਜ ਮਾਲ ਮਨ ਸੋਰ। ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਅਰਥਾਤ ਆਖਣ ਜੋਰ ਚੁਪੈ ਨਾ ਜੋਰ, ਭਾਵ ਨਾ ਤਾਂ ਬੋਲਣ ਵਿੱਚ, ਭਾਵ ਸ਼ਬਦਾਂ ਰਾਹੀਂ ਕਿਸੇ ਵੀ ਗੱਲ ਦਾ ਵਿਚਾਰ ਪ੍ਰਗਟ ਕਰਨਾ ਜਾਂ ਚੁੱਪ ਕਰਕੇ ਰਹਿਣਾ, ਕਿਸੇ ਵੀ ਗੱਲ ਵਿੱਚ ਸਾਡਾ ਜ਼ੋਰ ਜਾਂ ਮਰਜ਼ੀ ਨਹੀਂ ਚੱਲਦੀ। ਜ਼ੋਰ ਨਾ ਮੰਗਣ ਦੇਣ ਨਾ ਜ਼ੋਰ। ਈਸ਼ਵਰ ਅੱਗੇ ਕੋਈ ਦਾਤ ਮੰਗਣ ਲਈ ਸਾਡਾ ਜ਼ੋਰ ਨਹੀਂ ਚੱਲਦਾ, ਸਿਰਫ ਬੇਨਤੀ ਚੱਲਦੀ ਹੈ, ਤੇ ਨਾ ਹੀ ਕਿਸੇ ਨੂੰ ਦੇਣ ਵਿੱਚ ਸਾਡਾ ਜ਼ੋਰ ਚੱਲਦਾ ਹੈ। ਇਹ ਕੰਮ ਜ਼ੋਰ ਵਾਲਾ ਨਹੀਂ ਹੈ, ਸਹਿਜ ਸੁਭਾਅ ਕਰਨ ਵਾਲਾ ਹੈ। ਜ਼ੋਰ ਨਾ ਜੀਵਨ ਮਰਨ ਨਾ ਜ਼ੋਰ। ਨਾ ਹੀ ਅਸੀਂ ਆਪਣੀ ਮਰਜ਼ੀ ਨਾਲ ਜਿਉਂਦੇ ਹਾਂ ਤੇ ਨਾ ਹੀ ਅਸੀਂ ਆਪਣੀ ਮਰਜ਼ੀ ਨਾਲ ਮਰ ਸਕਦੇ ਹਾਂ, ਕਿਉਂਕਿ ਸੁਆਸਾਂ ਦੀ ਡੋਰ ਈਸ਼ਵਰ ਦੇ ਹੱਥ ਹੀ ਹੈ। ਜ਼ੋਰ ਨਾ ਰਾਜ ਮਾਲ ਮਨ ਸੋਰ, ਭਾਵ ਛੋਟੀ-ਛੋਟੀ ਗੱਲ ਤੇ ਵੀ ਹਕੂਮਤ ਕਰਨਾ, ਦੂਸਰੇ ਤੇ ਦਬਾਅ ਪਾਉਣਾ ਜਾਂ ਆਪਣੀ ਮਨਮਰਜ਼ੀ ਕਰਨੀ। ਵਪਾਰ ਕਰਦਿਆਂ ਮਨ ਵਿੱਚ ਲੈਣ ਦੇਣ ਦੀ ਚਿੰਤਾ, ਸ਼ੋਰ ਜੋ ਚੱਲਦਾ ਹੈ, ਉਹ ਮਨੁੱਖ ਦੇ ਹੱਥ ਨਹੀਂ ਹੁੰਦਾ। ਉਹ ਵੀ ਸੰਭਾਵਨਾਵਾਂ ਉੱਤੇ, ਹਾਲਾਤਾਂ ਉੱਤੇ ਮੁਕੱਸਰ ਡਿਪੈਂਡ ਕਰਦਾ ਹੈ।
ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਸ਼ਲੋਕ ਬੜਾ ਢੁਕਵਾਂ ਹੈ। ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ। ਚਿਤਵਤ ਰਹਿਓ ਠਗੋਰ, ਨਾਨਕ ਫਾਸੀ ਗਲ ਪਰੀ। ਭਾਵ ਰਾਜ ਕਰਨ ਵਿੱਚ ਤੇ ਵਪਾਰ ਕਰਨ ਵਿੱਚ ਸੰਭਾਵਨਾਵਾਂ ਤੇ ਘਟਨਾਵਾਂ ਦਾ ਪ੍ਰਭਾਵ ਹੁੰਦਾ ਹੈ। ਇਸ ਕਰਕੇ ਇਹਨਾਂ ਦਾ ਸ਼ੋਰ ਮਨੁੱਖ ਦੇ ਮਨ ਵਿੱਚ ਚੱਲਦਾ ਰਹਿੰਦਾ ਹੈ। ਜੋਰ ਨਾ ਸੁਰਤੀ ਗਿਆਨ ਵਿਚਾਰ। ਭਾਵ ਈਸ਼ਵਰ ਪ੍ਰਤੀ ਧਿਆਨ ਲਗਾਉਣਾ, ਸੁਰਤ ਜੋੜਨਾ, ਭਾਵ ਸਪਿਰਚੁਅਲ ਅਵੇਅਰਨੈਸ ਹੋਣਾ ਜਾਂ ਗਿਆਨ ਬਾਰੇ ਵਿਚਾਰ ਕਰਨਾ, ਇਹਨਾਂ ਉੱਤੇ ਵੀ ਮਨੁੱਖ ਦਾ ਕੋਈ ਆਪਣਾ ਜ਼ੋਰ ਨਹੀਂ ਹੈ। ਇਹਨਾਂ ਵਿੱਚ ਵੀ ਮਨੁੱਖ ਜ਼ੋਰ ਨਾਲ ਪ੍ਰਾਪਤੀ ਨਹੀਂ ਕਰ ਸਕਦਾ। ਇਹ ਤਾਂ ਪ੍ਰਭੂ ਕਿਰਪਾ ਨਾਲ ਹੀ ਪ੍ਰਾਪਤ ਹੁੰਦਾ ਹੈ। ਜੋਰ ਨਾ ਜੁਗਤੀ ਛੁਟੈ ਸੰਸਾਰ। ਭਾਵ ਸੰਸਾਰੀ ਧੰਦਿਆਂ ਤੋਂ, ਭਾਵ ਜੰਜਾਲਾਂ ਤੋਂ ਬਚਣ ਲਈ ਜੁਗਤੀਆਂ ਨਾਲ, ਚਲਾਕੀਆਂ ਨਾਲ, ਆਪਣੀ ਬੁੱਧੀ ਨਾਲ ਨਹੀਂ ਬਚਿਆ ਜਾ ਸਕਦਾ। ਇਹਨਾਂ ਤੇ ਇਸ ਤਰ੍ਹਾਂ ਕੋਈ ਜ਼ੋਰ ਨਹੀਂ ਚੱਲਦਾ। ਇਹ ਤਾਂ ਪ੍ਰਭੂ ਕਿਰਪਾ ਨਾਲ ਹੀ ਹੋ ਸਕਦਾ ਹੈ। ਜਿਸ ਹੱਥ ਜੋਰ ਕਰ ਵੇਖੈ ਸੋਏ। ਭਾਵ ਜਿਸ ਦੇ ਹੱਥ ਵਿੱਚ, ਜਿਸ ਕੋਲ ਜ਼ੋਰ ਹੈ, ਜ਼ੋਰ ਤਾਂ ਸਿਰਫ ਈਸ਼ਵਰ ਕੋਲ ਹੀ ਹੈ। ਉਹੀ ਸ੍ਰਿਸ਼ਟੀ ਦੀ ਰਚਨਾ ਕਰਕੇ ਉਸ ਨੂੰ ਵੇਖ ਰਿਹਾ ਹੈ। ਉਤਲੀਆਂ ਸਾਰੀਆਂ ਤੁਕਾਂ ਦਾ ਸਾਰ ਅੰਸ਼ ਇੰਜ ਬਣਦਾ ਹੈ ਕਿ ਕਿਸੇ ਮਨੁੱਖ ਪਾਸ ਕੋਈ ਜ਼ੋਰ ਸ਼ਕਤੀਆਂ ਨਹੀਂ ਹਨ ਕਿ ਉਹ ਆਪਣੀ ਮਰਜ਼ੀ ਨਾਲ ਸਭ ਕੁਝ ਕਰ ਸਕੇ ਤੇ ਆਪਣਾ ਜੀਵਨ ਜੀ ਸਕੇ। ਉਹ ਤਾਂ ਸਿਰਫ ਈਸ਼ਵਰ ਹੀ ਹੈ ਜਿਸ ਦੇ ਹੱਥ ਸਾਰੀਆਂ ਸ਼ਕਤੀਆਂ ਹਨ। ਉਹ ਸਭ ਦੇ ਵਿੱਚ ਸਮਾਇਆ ਹੋਇਆ ਹੈ। ਮਨੁੱਖ ਦੇ ਸਰੀਰ ਦੀ ਚੱਲਣ ਦੀ ਸ਼ਕਤੀ ਈਸ਼ਵਰੀ ਜੋਤ ਹੈ, ਉਸ ਨਾਲ ਹੀ ਸਭ ਚੱਲਦਾ ਹੈ। ਮਨੁੱਖ ਸਿਰਫ ਹਾਲਾਤਾਂ ਨਾਲ, ਕਰਮ ਫਲ ਦੇ ਹਿਸਾਬ ਨਾਲ ਚੱਲਦਾ ਹੈ। ਇਸ ਕਰਕੇ ਗੁਰੂ ਜੀ ਨੇ ਕਿਹਾ ਹੈ, ਨਾਨਕ ਉੱਤਮ ਨੀਚ ਨਾ ਕੋਏ। ਕੋਈ ਵਧੀਆ ਨਹੀਂ, ਕੋਈ ਘਟੀਆ ਨਹੀਂ, ਕਿਉਂਕਿ ਕੋਈ ਈਸ਼ਵਰ ਦਾ ਲਾਸਾਨੀ ਨਹੀਂ, ਸ਼ਰੀਕ ਨਹੀਂ। ਸਭ ਕੁਝ ਈਸ਼ਵਰ ਦੇ ਅਸੂਲਾਂ ਅਨੁਸਾਰ ਚੱਲਦਾ ਹੈ।
ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।